ਹੁਣ ਦੂਜਾ ਦੱਬਦਾ।
ਨਾ, ਉਹੀ ਚੱਲਣ ਦੇ ਬਸ। ਬਾਈ ਸਤਿ ਸ੍ਰੀ ਅਕਾਲ। ਬਾਈ, ਤੁਹਾਨੂੰ ਅੱਜ ਪੁਰਾਣੇ ਖੂਹ ਬਾਰੇ ਦੱਸਦੇ ਹਾਂ। 100 ਸਾਲ ਪੁਰਾਣਾ ਖੂਹ ਹੈ ਜੀ ਇਹ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਪਹਿਲਾਂ ਕਿਵੇਂ ਚੱਲਦੇ ਸੀ ਖੂਹ। ਅੱਜ ਕੱਲ੍ਹ ਦੇ ਜਵਾਕਾਂ ਨੂੰ ਨਹੀਂ ਪਤਾ, ਤਾਂ ਕਰਕੇ ਵੀਡੀਓ ਬਣਾ ਰਹੇ ਹਾਂ ਜੀ। ਖੂਹ ਸੀ ਪਰ ਹੈ ਸੁੱਕਾ, ਤੁਹਾਨੂੰ ਦਿਖਾ ਰਹੇ ਹਾਂ ਜੀ। ਆਹ ਦੇਖੋ ਜੀ ਖੂਹ, ਪਹਿਲਾਂ ਟਿੰਡਾਂ ਲੱਗੀਆਂ ਹੁੰਦੀਆਂ ਸੀ ਇਹਦੇ ਨਾਲ, ਟਿੰਡਾਂ ਇਹਦੀਆਂ ਲਾਹੀਆਂ ਵੀਆਂ ਪੁਰਾਣੀਆਂ। ਖੂਹ ਬਹੁਤ ਡੂੰਘਾ ਹੈ ਪਰ ਸੁੱਕਾ। ਜੇ ਕਿਸੇ ਨੇ ਪਾਣੀ ਕੱਢਣਾ ਹੋਵੇ, ਉੱਧਰ ਦੀ ਰੱਸਾ ਪਾ ਕੇ ਇੱਧਰ ਦੀ ਪਾਣੀ ਨਿਕਲਦਾ ਹੁੰਦਾ ਸੀ ਜੀ। ਹੁਣ ਤਾਂ ਘੱਟੋ ਘੱਟ ਨਾ ਵਾਲਾ ਇਹ ਬਹੁਤ ਡੂੰਘਾ ਹੋ। ਹਾਂਜੀ, ਹਾਂਜੀ, ਐਂ ਨਾ ਬਲਦ ਚੱਲਦੇ ਹੁੰਦੇ ਸੀ ਇੱਦਾਂ ਇੱਦਾਂ, ਬੰਦਾ ਘੁਮਾ ਰਿਹਾ ਇਹ ਤੇ ਆਹ ਐਂ ਚੱਲ ਕੇ ਨਾ ਪਾਣੀ ਉੱਪਰ ਆਈ ਜਾਂਦਾ ਸੀ ਟਿੰਡਾਂ ਨੇ। ਤੇ ਇਹ ਵੈਸੇ ਯਾਦ ਹੱਥੀ ਆ। ਵੈਸੇ ਬਾਬੇ ਤਾਂ ਅੱਜ ਕੱਲ੍ਹ ਕਹਿ ਰਹੇ ਆ ਵੀ ਇਹ ਖੂਹ ਚੱਲੂਗਾ ਦੁਬਾਰੇ। ਤੇ ਇਹ ਬੰਦਾ ਹੁਣ ਕਹਿੰਦਾ ਵੀ ਆਪਾਂ ਵੀਡੀਓ ਬਣਾਉਣੀ ਹੈ, ਮੁੰਡਾ ਕਹਿੰਦਾ ਵੀ ਮੈਂ ਚੱਲ ਬਣਾ ਦਿੰਦੇ ਹਾਂ ਵੀ ਅੱਜ ਕੱਲ੍ਹ ਨਵੀਂ ਪਨੀਰੀ ਨੂੰ ਪਤਾ ਲੱਗ ਜੇ ਕੁਛ ਨਾ ਕੁਛ। ਆਹ ਦੇਖੋ ਜੀ, ਇੱਦਾਂ ਚੱਕਰੀ ਹੁੰਦੀ ਸੀ, ਇੱਦਾਂ ਸਾਰਾ ਕੁਛ ਕਰਕੇ ਤੇ ਇੱਦਾਂ ਇੱਦਾਂ ਚੱਲਦਾ ਸੀ, ਇੱਦਾਂ ਇੱਦਾਂ ਇਹਦੇ 'ਚ ਪਾਣੀ ਹੁੰਦਾ, ਟਿੰਡਾਂ ਹੈ ਨਹੀਂ ਇਹਦੇ, ਤੇ ਪੁਰਾਣਾ ਖੂਹ ਆ ਨਾ, ਤਾਂ ਕਰਕੇ ਇਹ ਬੰਦਿਆਂ ਨੇ ਸੰਭਾਲ ਕੇ ਰੱਖਿਆ ਜੀ। ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ। ਤੇ ਆਹ ਮੁੰਡਾ ਤੇਜੀ ਆਪਣਾ ਯਾਰ ਦੋਸਤ ਫਰੈਂਡ ਆ, ਇਹ ਕਹਿੰਦਾ ਵੀ ਆਪਾਂ ਦਿਖਾਉਣੀ ਹੈ, ਵੀਡੀਓ ਬਣਾਉਣੀ ਹੈ। ਮੈਂ ਕਿਹਾ ਚੱਲ ਦਿਖਾ ਦਿੰਦੇ ਅੱਜ ਕੱਲ੍ਹ ਦੇ ਨਵੇਂ ਮੁੰਡਿਆਂ ਨੂੰ। ਹਾਂਜੀ, ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ। ਓਕੇ।